ਸਤਿ ਸ੍ਰੀ ਅਕਾਲ ਬਾਈ ਜੀ, ਹੋਪਫੁਲੀ ਆਪ ਠੀਕ ਠਾਕ ਹੋਵੋਗੇ। ਇਹ ਜਿਹੜੀ ਵੀਡੀਓ ਆਪਾਂ ਅੱਜ ਬਣਾਈ ਹੈ ਉਨੱਤੀ ਤਰੀਕ ਨੂੰ, ਜਿਹੜੀ ਇਹ ਚਾਂਦਪੁਰੇ ਦਾ ਸਾਈਫਨ ਆ, ਇੱਥੇ ਅੱਜ ਪਾਣੀ ਜਿਹੜਾ ਕੁਛ ਘਟਿਆ ਹੋਇਆ। ਇੱਥੇ ਪਾਣੀ ਕੁਛ ਘਟਿਆ ਹੈ, ਪਰ ਪਾਣੀ ਦੀ ਸਪੀਡ ਕਾਫੀ ਹੈ ਅਤੇ ਪਾਣੀ ਹੈ ਘਟਿਆ ਹੋਇਆ। ਇਹ ਅੱਜ ਤਾਜ਼ਾ ਅਪਡੇਟ ਆ ਜਿਹੜੀ ਉਨੱਤੀ ਤਰੀਕ ਦੀ, ਕੋਈ ਬਾਰਾਂ ਕੁ ਵਜੇ ਦੀ। ਪਾਣੀ ਉਸ ਟਾਈਮ 'ਤੇ ਇਹਦਾ ਘਟਿਆ ਹੋਇਆ, ਕੱਲ੍ਹ ਨਾਲੋਂ ਕਾਫੀ ਪਾਣੀ ਦਾ ਫਰਕ ਆ, ਫੁੱਟ ਡੇਢ ਫੁੱਟ ਪਾਣੀ ਜਿਹੜਾ ਥੱਲੇ ਆ। ਪਰ ਇੱਕ ਹੋਰ ਜਿਹੜੀ ਖਬਰ ਆ ਚਿੰਤਾਜਨਕ, ਉਹ ਇਹ ਆ ਕਿ ਜਿਹੜਾ ਰਾਤ ਪੰਚਕੁਲਾ ਦੇ ਵਿੱਚ ਬਰਸਾਤ ਬਹੁਤ ਹੋਈ ਆ, ਉੱਧਰ ਕੁਛ ਬੱਦਲ ਬੁੱਦਲ ਫਟਣ ਦੀ ਵੀ ਸੂਚਨਾ ਮਿਲੀ ਆ, ਬਰਸਾਤ ਵੀ ਬਹੁਤ ਹੋਈ ਆ, ਜਿਸ ਕਰਕੇ ਵੀ ਪੰਚਕੁਲਾ ਨਹੀਂ ਘੱਗਰ ਦੇ ਵਿੱਚ ਪਾਣੀ ਦਾ ਕਾਫੀ ਜ਼ੋਰ ਆ। ਜਿਹੜੀ ਟਾਂਗਰੀ ਨਦੀ ਆ ਉਹਦੇ ਵਿੱਚ ਪਾਣੀ ਦਾ ਜ਼ੋਰ ਆ ਅਤੇ ਹਜੇ ਮਾਰਕੰਡੇ ਬਾਰੇ ਕੁਛ ਨਹੀਂ ਕਹਿ ਸਕਦੇ। ਤਾਂ ਇਸ ਕਰਕੇ ਇਹਨਾਂ ਦੋਨਾਂ ਨਦੀਆਂ ਦੇ ਵਿੱਚ ਪਾਣੀ ਦਾ ਜਿਹੜਾ ਪਿੱਛੇ ਜ਼ੋਰ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ। ਪਿੱਛੇ ਜੇ ਬਰਸਾਤ ਹੋਰ ਨਾ ਹੋਈ ਤਾਂ ਫੇਰ ਹੋ ਸਕਦਾ ਪਾਣੀ ਨਿਕਲ ਜੇ। ਅਗਰ ਜੇ ਬਰਸਾਤ ਹੋ ਜਾਂਦੀ ਹੈ ਤਾਂ ਹਾਲਾਤ ਜਿਹੜੇ ਕੋਈ ਇਸ ਤੋਂ ਉਲਟ ਸਿੱਧ ਵੀ ਹੋ ਸਕਦੇ ਆ। ਉਸ ਕਰਕੇ ਆਪਾਂ ਇਹਨੂੰ ਜ਼ਿਆਦਾ ਸੀਰੀਅਸ ਲੈ ਕੇ ਜਿੰਨੇ ਆਪਣੇ ਬੰਨ੍ਹ ਬੰਦੇ ਆ ਘਰਾਂ ਦੇ ਪਿੱਛੇ, ਪਿੰਡਾਂ ਦੇ ਆਲੇ ਦੁਆਲੇ, ਉਹ ਬੰਨਾਂ ਨੂੰ ਥੋੜ੍ਹਾ ਜਿਹਾ ਠੀਕ ਕਰੀਏ, ਜਿਹੜੀਆਂ ਪੁਲੀਆਂ ਪਲੀਆਂ ਨੇ ਉਹਨਾਂ ਨੂੰ ਸਾਫ਼ ਕਰੀਏ। ਰੱਬ ਨਾ ਕਰੇ ਇਹੋ ਜਿਹੇ ਹਾਲਾਤ ਨਾ ਹੋਣ, ਪਰ ਆਪਾਂ ਨੂੰ ਇਸ 'ਤੇ ਗੌਰ ਜਿਹੜੀ ਕਰਨੀ, ਆਪਾਂ ਨੂੰ ਹਾਲਾਤ ਦੇਖ ਕੇ ਇਹਦੇ 'ਤੇ ਗੌਰ ਕਰਨੀ ਬਣਦੀ ਹੈ, ਕਿਉਂਕਿ ਜਿਹੜੇ ਪਿੱਛੇ ਆਪਾਂ ਹਾਲਾਤ ਹੁਣ ਦੇਖ ਰਹੇ ਹਾਂ ਉਹ ਕਾਫੀ ਚਿੰਤਾਜਨਕ ਆ। ਜਿਹੜਾ ਪਿੱਛੇ ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ, ਜਿਹੜਾ ਪੰਚਕੁਲਾ ਦੇ ਵਿੱਚ ਘੱਗਰ ਦਾ ਪਾਣੀ ਬਹੁਤ ਜ਼ਿਆਦਾ ਜਿਹੜਾ ਸਪੀਡ ਨਾਲ ਆ ਅਤੇ ਕਾਫੀ ਪਾਣੀ ਦਾ ਉਤਰਾਅ ਉੱਥੇ ਹੈਗਾ ਇਸ ਵੇਲੇ। ਜਿਹੜੀ ਮੌਜੂਦਾ ਸਥਿਤੀ ਆ ਉੱਥੋਂ ਦੀ ਅਤੇ ਟਾਂਗਰੀ ਦੀ ਜਿਹੜੀ ਮੌਜੂਦਾ ਸਥਿਤੀ ਹੈ, ਹਰਿਆਣਾ ਸਰਕਾਰ ਨੇ ਵੀ ਅਲਰਟ ਕੀਤਾ ਵੀ ਤੁਸੀਂ ਆਪਣੇ ਜਿਹੜੇ ਬੰਨ੍ਹ ਆ ਘੱਗਰ ਦੇ ਕੰਢੇ 'ਤੇ ਜਿੱਥੇ ਵੀ ਜਿੱਥੇ ਵੀ ਬਚਾਅ ਹੋ ਸਕਦਾ ਉੱਥੇ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਜ਼ਰੂਰ ਪਹੁੰਚੋ, ਕਿ ਉਹ ਬੰਨਾਂ ਦੀ ਜਿਹੜੀ ਸਫਾਈ ਹੋ ਜੇ, ਉੱਥੇ ਜਿੱਥੇ ਕਿਤੇ ਮਿੱਟੀ ਪਾਉਣ ਵਾਲੀ ਆ ਮਿੱਟੀ ਪੈ ਜੇ। ਬਾਈ ਜੀ, ਇਸ ਦੇ ਉੱਤੇ ਤੁਸੀਂ ਇਹ ਚੀਜ਼ਾਂ 'ਤੇ ਗੌਰ ਕਰਿਓ, ਫਿਰ ਬਾਅਦ ਦੇ ਵਿੱਚ ਪਛਤਾਵਾ ਰਹਿ ਜਾਂਦਾ ਹੈਗਾ। ਇਸ ਵੇਲੇ ਤਾਂ ਘੱਗਰ ਦੀ ਸਥਿਤੀ ਹੈਗੀ ਹੈ ਬਿਲਕੁਲ ਠੀਕ ਠਾਕ, ਕੋਈ ਐਡੀ ਗੱਲ ਨਹੀਂ ਹੈਗੀ, ਪਰ ਜਿਹੜੇ ਪਿੱਛੇ ਦੇ ਹਾਲਾਤ ਆ ਉਹ ਕੁਛ ਚਿੰਤਾਜਨਕ ਬਹੁਤ ਜ਼ਿਆਦਾ ਨੇ ਅਤੇ ਉਹਨਾਂ ਨੂੰ ਦੇਖ ਕੇ ਥੋੜ੍ਹੀ ਜਿਹੀ ਇਹ ਚੀਜ਼ 'ਤੇ ਤੁਹਾਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਇਸ ਚੀਜ਼ ਦੇ ਉੱਤੇ ਜ਼ਰੂਰ ਗੌਰ ਕਰੋ। ਜਿਹੜੇ ਬੰਨ੍ਹ ਬੰਨ੍ਹ ਕਿਤੇ ਵੀ ਜਿੱਥੇ ਆਪਾਂ ਨੂੰ ਡਰ ਹੁੰਦਾ ਵੀ ਇੱਥੋਂ ਘੱਗਰ ਦਾ ਪਾਣੀ ਨਿਕਲ ਸਕਦਾ, ਉਹਨਾਂ ਬੰਨਾਂ ਨੂੰ ਜਿਹੜਾ ਮਜ਼ਬੂਤ ਕੀਤਾ ਜਾਵੇ ਅਤੇ ਉਹਨਾਂ ਦੇ ਉੱਤੇ ਪਹਿਰੇ ਦਿੱਤੇ ਜਾਣ ਅਤੇ ਲਾਈਟ ਫਾਈਟ ਦਾ ਪ੍ਰਬੰਧ ਵੀ ਕੀਤਾ ਜਾਵੇ।
ਇਸ ਕਰਕੇ ਬਾਈ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸ ਰਹੇ ਹਾਂ ਕਿ ਫਿਰ ਪਛਤਾਵੇ ਤੋਂ ਸਿਵਾਏ ਕੁਛ ਨਹੀਂ ਹੁੰਦਾ ਬੰਦੇ ਦੇ ਕੋਲੇ। ਬਰਸਾਤ ਮੌਸਮ ਖਰਾਬ ਦੱਸਿਆ ਹੋਇਆ ਚਾਰ ਪੰਜ ਦਿਨ ਦਾ, ਕੁਛ ਵੀ ਹੋ ਸਕਦਾ ਗਾ। ਅਤੇ ਕਿਰਪਾ ਕਰਕੇ ਜਿਹੜੇ ਬੰਦੇ ਆ ਉਹਨਾਂ ਦੇ ਉੱਤੇ ਜ਼ਰੂਰ ਗੌਰ ਕਰੋ। ਸਭ ਆਪਦੇ ਭੈਣ ਭਾਈ ਆਪਣੇ ਆਪਣੇ ਹੱਕ ਸਮਝ ਕੇ ਪਹੁੰਚੋ ਸਾਰੇ ਬੰਨਿਆਂ ਦੇ ਉੱਤੇ। ਅਤੇ ਅਗਲੀ ਅਪਡੇਟ ਤੱਕ ਤੁਹਾਡੇ ਨਾਲ ਅਸੀਂ ਇਹ ਵੀਡੀਓ ਜਿਹੜੀ ਸਾਂਝੀ ਕਰਦੇ ਹਾਂ, ਅਗਲੀ ਅਪਡੇਟ ਤੁਹਾਨੂੰ ਦੇਵਾਂਗੇ। ਉਹਦੇ ਵਿੱਚ ਜਿੱਦਾਂ ਦੇ ਵੀ ਹਾਲਾਤ ਹੋਣਗੇ ਤੁਹਾਨੂੰ ਉਹਦੇ ਬਾਰੇ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਅੱਜ ਅਸੀਂ ਤਾਂ ਵੀਡੀਓ ਬਣਾਈ ਸੀ, ਪਾਣੀ ਘੱਟ ਗਿਆ, ਪਰ ਜਿਹੜੀ ਪਿੱਛੇ ਖਬਰ ਸੁਣੀ ਆ ਉਹ ਕਾਫੀ ਚਿੰਤਾਜਨਕ ਆ। ਉਹਦੇ ਵਿੱਚ ਕਾਫੀ ਜਿਹੜੀ ਇਹ ਖਬਰ ਬੁਰੀ ਆ ਇੱਕ ਤਰ੍ਹਾਂ ਦੀ, ਕਿਉਂਕਿ ਪਾਣੀ ਜਿਹੜਾ ਵਹਾਅ ਬਹੁਤ ਜ਼ਿਆਦਾ ਆ, ਕੋਈ ਬੱਦਲ ਬੁੱਦਲ ਵੀ ਫਟਿਆ ਪਿੱਛੇ। ਇਸ ਕਰਕੇ ਤੁਹਾਨੂੰ ਵਾਰ ਬਾਰ ਬਾਰ ਜਿਹੜੀ ਬੇਨਤੀ ਹੈ ਜੀ ਵੀ ਜਿੰਨੇ ਵੀ ਬੰਨ੍ਹ ਹੈਗੇ ਆ ਸਾਰੇ ਬੰਨਾਂ ਦੇ ਉੱਤੇ ਜ਼ਰੂਰ ਗੇੜਾ ਰੱਖੋ। ਲਾਈਟਾਂ ਲੂਟਾਂ ਦਾ ਪ੍ਰਬੰਧ, ਟਰਾਲੀਆਂ ਦਾ, ਮਿੱਟੀ ਦਾ ਪ੍ਰਬੰਧ, ਗੱਟਿਆਂ ਦਾ ਪ੍ਰਬੰਧ ਕਰੋ, ਜ਼ਰੂਰ ਕਰਕੇ ਰੱਖੋ। ਮੌਕੇ ਦੇ ਉੱਤੇ ਜੇ ਲੋੜ ਪੈਣ 'ਤੇ ਆਪਾਂ ਇਹਨਾਂ ਨੂੰ ਵਰਤ ਸਕੀਏ। ਠੀਕ ਹੈ ਜੀ ਬਾਈ ਜੀ, ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਫਤਿਹ ਸਾਂਝੀ ਕਰਦੇ ਹਾਂ ਜੀ। ਜਿੱਦਾਂ ਦੇ ਵੀ ਅੱਗੇ ਸਮਾਂ ਹੋਇਆ ਉਸ ਨਾਲ ਤੁਹਾਨੂੰ ਅਪਡੇਟ ਦਿਆਂਗੇ। ਓਕੇ ਜੀ, ਸਤਿ ਸ੍ਰੀ ਅਕਾਲ।